ਐਂਡੋਮੈਟ੍ਰੋਸਿਸ ਲਾਈਨਿੰਗ ਬੱਚੇਦਾਨੀ ਦੀ ਅੰਦਰਲੀ ਪਰਤ ਹੈ ਸਰ। ਇਸ ਦੇ ਵਿੱਚ ਹੀ ਬੱਚਾ ਠਹਿਰਨਾ ਹੁੰਦਾ ਆ। ਤੇ ਦੂਸਰੀ ਗੱਲ, ਪ੍ਰੈਗਨੈਂਸੀ ਟਾਈਮ ਤੇ ਵੀ ਇੰਪਲਾਂਟੇਸ਼ਨ ਜਿਹੜਾ ਹੈ, ਉਹ ਐਂਡੋਮੈਟ੍ਰੀਓਸਿਸ ਅਗਰ ਚੰਗੀ ਹੋਏਗੀ ਤਾਂ ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਹੋਣਾ ਹੈ। ਤੇ ਨਾਲ ਨਾਲ ਐਂਡੋਮੈਟ੍ਰੀਓਸਿਸ ਲਾਈਨਿੰਗ ਅਗਰ ਅੱਛੀ ਹੈ ਤਾਂ ਹੀ ਲੇਡੀਜ਼ ਦੇ, ਫੀਮੇਲ ਦੇ ਪੀਰੀਅਡ ਨਾਰਮਲੀ ਰਿਲੀਜ਼ ਹੁੰਦੇ ਹੈ। ਸਰ, ਅਸੀਂ ਅਵੋਕੈਡੋ ਰੱਖੀ ਹੈ, ਸਟ੍ਰਾਬੇਰੀ ਰੱਖੀ ਹੈ, ਬਲੂਬੇਰੀ ਰੱਖੀ ਹੈਗੀ ਹੈ। ਉਹਨਾਂ ਨੇ ਐਪਲ ਲੈ ਲੈਣਾ, ਅਨਾਰ ਲੈ ਲੈਣਾ। ਇਹ ਹੈਗੇ ਸ਼ਿਵਲਿੰਗੀ ਦੇ ਬੀਜ, ਇਹ ਹੈਗੇ ਪੁੱਤਰ ਜੀਵੀ।
ਠੀਕ ਹੈ, ਉਹ ਹੈਗੇ ਪੁੱਤਰ। ਠੀਕ ਹੈ।
ਉਹਨਾਂ ਨੇ ਅੱਧਾ ਅੱਧਾ ਇਹਨਾਂ ਨੂੰ ਇਕੁਅਲ ਕੁਆਂਟੀਟੀ 'ਚ ਪਾ ਕੇ।
ਹੱਲ ਹੈ ਜੀ, ਇਹ ਸਾਰੀ ਕੰਡੀਸ਼ਨ ਦਾ ਸੋਲੂਸ਼ਨ ਹੈ ਫਿਰ ਇਹ ਚੀਜ਼ਾਂ ਜਿਹੜੀਆਂ ਤੁਸੀਂ ਰੱਖੀਆਂ ਹੋਈਆਂ ਨੇ?
ਸਰ, ਸੌਭਾਗਿਆ ਮੈਡੀਸਨ ਦਾ ਤਾਂ ਬਹੁਤ ਹੀ ਵੱਡਾ ਰੋਲ ਹੈ। ਅਗਰ ਲੋ AMH ਹੈ ਤਾਂ ਰਿਕਵਰ ਕਰ ਦੇਣਾ ਹੈ, ਔਰ ਅਗਰ ਜਿਹੜੀ ਅਸੀਂ ਲਾਈਨਿੰਗ ਦੀ ਅੱਜ ਗੱਲ ਕਰ ਰਹੇ ਹਾਂ, ਬੱਚੇਦਾਨੀ ਦੀ ਲਾਈਨਿੰਗ, ਦਿਨਾਂ ਦੇ ਵਿੱਚ ਹੀ ਇਸ ਮੈਡੀਸਨ ਨੇ ਬੱਚੇਦਾਨੀ ਦੀ ਲਾਈਨਿੰਗ ਨੂੰ ਰਿਕਵਰ ਕਰ ਦੇਣਾ। ਕੁਛ ਨਾ ਕਰਨ ਸਰ, ਕਿਤੇ ਨਾ ਜਾਣ। ਜੇ ਮੇਰੇ ਦੋ ਪੇਸ਼ੈਂਟ, ਬਾਹਰ ਵਾਲਾ ਜਿਹੜਾ ਪੇਸ਼ੈਂਟ ਸੀ 12 ਸਾਲਾਂ ਬਾਅਦ, ਜਿਹੜਾ ਇੱਥੇ ਪੇਸ਼ੈਂਟ ਅਸੀਂ ਡੀਲ ਕੀਤਾ ਉਹ ਸਰ 7 ਸਾਲਾਂ ਬਾਅਦ ਕਨਸੀਵ ਕਰ ਸਕਦੇ ਹੈ, ਜਦਕਿ ਉਹਨਾਂ ਨੂੰ ਹਰ ਡਾਕਟਰ ਕਹਿ ਰਿਹਾ ਸੀਗਾ ਕਿ IVF, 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 normal conceive ਕਰ ਗਏ।
ਇੱਕ ਜਿਹੜਾ ਮਰੀਜ਼ ਪਹਿਲਾਂ ਹੀ ਪੀੜਤ ਹੈ ਔਲਾਦ ਨਾ ਹੋਣ ਤੋਂ, ਪੀਰੀਅਡ ਡਿਸਟਰਬ ਹੋਏ ਪਏ ਨੇ, ਮਾਨਸਿਕ ਤੌਰ ਤੇ ਬਿਲਕੁਲ ਟੁੱਟ ਚੁੱਕਾ ਉਹ, ਤੇ ਜਦੋਂ ਡਾਕਟਰ ਉਹਨਾਂ ਨੂੰ ਇਹ ਗੱਲ ਕਹਿ ਦਿੰਦਾ ਵੀ ਤੁਸੀਂ ਤਾਂ ਮਾਂ ਬਣ ਹੀ ਨਹੀਂ ਸਕਦੇ, ਪਹਿਲਾਂ ਤੁਸੀਂ ਚੈੱਕ ਕਰਾਓ, ਇਹ ਚੈੱਕ ਕਰਵਾਉਣਾ ਕਿੰਨਾ ਕੁ ਰਿਸਕੀ ਹੈ? ਸਾਨੂੰ ਇਹ ਵੀ ਸਾਫ਼ ਸਪਸ਼ਟ ਕਰ ਦਿਓ ਜ਼ਰਾ ਇੱਕ ਵਾਰ।
4 ਮਹੀਨੇ ਵਿੱਚ ਅੱਜ ਮੇਰੇ ਕੋਲ ਉਹਨਾਂ ਦਾ ਮੈਸੇਜ ਵੀ ਆਇਆ ਕਿ ਮੈਮ, ਸਾਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ, ਹੁਣ ਅਸੀਂ ਫਾਈਬਰੋਇਡ ਵਗੈਰਾ ਤਾਂ ਭੁੱਲ ਹੀ ਗਏ ਸਰ। ਉਹ ਚੀਜ਼ਾਂ ਲੈਣੀਆਂ ਜਿਸ ਦੇ ਵਿੱਚ ਵਿਟਾਮਿਨ ਸੀ, ਈ, ਫੋਲੇਟ, ਇਸ ਤਰ੍ਹਾਂ ਦੀ ਚੀਜ਼ਾਂ ਜਿਹਦੇ ਨਾਲ ਕਿ ਉਹਨਾਂ ਦੇ ਓਵਰੀਜ਼ ਦਾ ਬਲੱਡ ਸਟਿਮੂਲੇਸ਼ਨ ਫਾਸਟ ਹੋਏ, ਤਾਂ ਉਹਨਾਂ ਦੀ ਜਿਹੜੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੈ ਸਰ, ਉਹ ਖੁਦ ਬ ਖੁਦ ਹੀ 5 ਤੋਂ 7 ਤੇ ਆ ਜਾਣੀ ਹੈਗੀ ਹੈ। 40 ਦਿਨ ਤੂੰ ਇਸ ਤਰੀਕੇ ਖਾਣਾ ਪੀਣਾ ਆ, ਤੇ ਸਰ 40ਵਾਂ ਦਿਨ ਤਾਂ ਉਸ ਨੂੰ ਆਇਆ ਹੀ ਨਹੀਂ ਕਿਉਂਕਿ ਉਹਦੇ ਪੀਰੀਅਡ ਆਏ ਨਹੀਂ ਔਰ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ। ਤਾਂ ਮੈਂ I am really very happy, I don't have any words to utter. ਮੇਰੇ ਕੋਲ ਸ਼ਬਦ ਹੀ ਨਹੀਂ ਹੈ ਸਰ ਕਿ 12 ਸਾਲਾਂ ਬਾਅਦ ਉਹ ਸਿਰਫ ਘਰੇਲੂ ਨੁਸਖਿਆਂ ਦੇ ਨਾਲ ਹੀ, ਉਹ ਮੈਡੀਸਿਨਸ ਲੈਣ ਦੀ ਬਜਾਏ ਆਪਣੀ ਕਿਚਨ ਵਾਲੀ ਫਾਰਮੇਸੀ ਦਾ ਇਸਤੇਮਾਲ ਕਰਨ ਸਰ। 6 ਮਹੀਨੇ ਉਹ ਆਪਣੇ ਡਾਈਟ ਤੇ ਲਾਈਫ ਸਟਾਈਲ ਨੂੰ, ਆਪਣੀ ਕਿਚਨ ਨੂੰ ਇੱਕ ਦਵਾਈ ਖਾਨਾ ਸਮਝ ਕੇ ਯੂਜ਼ ਕਰ ਲੈਣ ਤਾਂ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਜਾਏਗੀ, ਨਾਲੋਂ ਨਾਲ ਉਹਨਾਂ ਦੇ ਪੈਸੇ ਬਚਣਗੇ ਸਰ। ਬੱਚੇਦਾਨੀ ਦੀ ਗੱਲ ਕਰ ਰਹੇ ਹਾਂ ਨਾ ਸਰ, ਬੱਚੇਦਾਨੀ ਨੂੰ ਹੀ ਤਾਂ ਅਸੀਂ ਸਟਰੋਂਗ ਕਰਨਾ ਹੈ ਪ੍ਰੈਗਨੈਂਸੀ ਕਨਸੀਵ ਕਰਨ ਲਈ। ਤਾਂ you power ਯੋਗ ਹੈ ਸਰ, ਇਹ ਹੁਣ ਮੈਂ ਜ਼ਿਆਦਾ ਹੀ ਕਹਿ ਦਿੰਦੀ ਹਾਂ, 2 ਮਹੀਨੇ ਜਿਵੇਂ ਮੇਰੇ ਰਿਜ਼ਲਟ ਆ ਰਿਹਾ ਤਾਂ ਸਰ ਮਹੀਨਾ ਵੀ ਨਹੀਂ ਲੱਗਦਾ। You power ਰੋਗ ਉਹ ਯੂਜ਼ ਕਰ ਸਕਦੇ ਹੈਗੇ ਆ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇਹ ਉਹ ਸਰੀਰ ਦਾ ਹਿੱਸਾ ਹੈ ਜੋ ਕੁਦਰਤ ਨੇ ਬੜਾ ਹੀ ਸੰਵੇਦਨਸ਼ੀਲ ਤੇ ਬੜਾ ਹੀ ਸਟਰੋਂਗ ਬਣਾਇਆ, ਕਿਉਂਕਿ ਇਸ ਹਿੱਸੇ ਚੋਂ ਕੁਦਰਤ ਨੇ ਜੋ ਨਿਜ਼ਾਮ ਬਣਾਇਆ ਹੋਇਆ, ਇਸ ਅੰਗ ਦੇ ਵਿੱਚੋਂ ਹੀ ਉਹਦਾ ਜਨਮ ਹੁੰਦਾ ਹੈ ਤੇ ਇਸ ਅੰਗ ਨੂੰ ਹੀ ਇਸ ਵੇਲੇ ਸਭ ਤੋਂ ਜ਼ਿਆਦਾ ਦਿੱਕਤਾਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਮੁਸ਼ਕਲਾਂ, ਕੀ ਪਰੇਸ਼ਾਨੀਆਂ ਇਸ ਵੇਲੇ ਸਾਡੇ ਭੈਣਾਂ ਨੂੰ ਸਾਹਮਣੇ ਆ ਰਹੀਆਂ ਨੇ ਔਰ ਇਹਦਾ ਕਿਵੇਂ ਅਸੀਂ ਸੰਭਾਲ ਰੱਖਿਆ ਜਾ ਸਕਦਾ ਔਰ ਕਿਵੇਂ ਅਸੀਂ ਬੇਫਿਕਰੀ ਨਾਲ ਵਿਆਹ ਉਪਰੰਤ ਮਾਂ-ਬਾਪ ਬਣ ਸਕਦੇ ਹਾਂ, ਅੱਜ ਇਹੀ ਗੱਲਬਾਤ ਲੈ ਕੇ ਅਸੀਂ ਪਹੁੰਚੇ ਹਾਂ ਪ੍ਰੇਮ ਆਯੁਰਵੈਦਾ, ਜਿੱਥੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਔਰ ਮੁੱਦਾ ਉਹਨਾਂ ਨੇ ਬੜਾ ਜ਼ਬਰਦਸਤ ਇਸ ਵੇਲੇ ਲਿਆ ਹੈ ਉਹਨਾਂ ਨੂੰ, ਕਿਉਂਕਿ ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ ਤੇ ਵੀਡੀਓ ਪਾਉਣ ਤੋਂ ਬਾਅਦ ਬਹੁਤ ਸਾਰੇ ਸਾਨੂੰ ਫੋਨ ਕਾਲਸ ਆਏ, ਐਂਡੋਮੈਟ੍ਰੀਓਸਿਸ ਜਿਹੜੀ ਲਾਈਨਿੰਗ ਹੈਗੀ ਹੈ ਉਸ ਬਾਬਤ ਸਾਨੂੰ ਬੜੇ ਸਵਾਲ ਪੁੱਛੇ ਗਏ। ਅੱਜ ਵੀਡੀਓ ਵੀ ਉਸ ਮੁੱਦੇ ਤੇ ਹੀ ਅਸੀਂ ਮੈਮ ਨੂੰ ਰਿਕੁਐਸਟ ਕਰਕੇ ਬਣਾ ਰਹੇ ਹਾਂ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ haqeeqat TV punjabi ਤੇ ਇੱਕ ਵਾਰ ਫਿਰ ਜੀ।
ਧੰਨਵਾਦ ਸਰ ਤੁਹਾਡਾ ਵੀ ਤੇ ਹਕੀਕਤ ਚੈਨਲ ਦੇ ਦਰਸ਼ਕਾਂ ਦਾ ਵੀ, ਤੇ ਅੱਜ ਮੈਂ ਦੋਹਰੀਆਂ ਦੋਹਰੀਆਂ ਮੁਬਾਰਕਾਂ ਤੁਹਾਨੂੰ ਵੀ ਦੇਣਾ ਚਾਹਾਂਗੀ ਤੇ ਦਰਸ਼ਕਾਂ ਨੂੰ ਵੀ ਦੇਣਾ ਚਾਹਾਂਗੀ।
ਜੀ
ਨਵਾਂ ਸਾਲ, ਨਵੀਂ ਸੋਚ ਤੇ ਨਵੀਂ ਕਲਮ ਕੋਰੇ ਕਾਗਜ਼ ਤੇ ਮੇਰੇ ਦਰਸ਼ਕਾਂ ਨੇ ਵੀ ਲਿਖਣੀ ਹੈ ਕਿ ਜੋ ਸਾਨੂੰ ਪ੍ਰੋਬਲਮਸ ਬੱਚੇਦਾਨੀ ਦੇ ਰਿਲੇਟਡ ਹੈਗੀਆਂ, ਪ੍ਰੈਗਨੈਂਸੀ ਦੇ ਰਿਲੇਟਡ ਹੈਗੀਆਂ, ਉਹ ਅਸੀਂ ਆਪਣੇ ਆਪ ਹੀ ਆਪਣੀ ਘਰ ਦੀ ਫਾਰਮੇਸੀ, ਜਿਸ ਨੂੰ ਅਸੀਂ ਕਿਚਨ ਕਹਿੰਦੇ ਆ, ਉਸ ਦੇ ਨਾਲ ਸੌਰਟ ਆਊਟ ਕਰਨੀ ਹੈ।
ਜੀ ਜੀ, ਕੀ ਬਾਤ, ਕੀ ਬਾਤ, ਕੀ ਬਾਤ।
ਤੇ ਦੂਸਰੀ ਮੁਬਾਰਕ ਸਰ ਤੁਹਾਨੂੰ, ਤੁਹਾਡੀ ਡਾਕਟਰੇਟ ਡਿਗਰੀ ਅਪਡੇਟ ਹੋਈ ਹੈਗੀ ਹੈ, ਤਾਂ ਬਹੁਤ ਬਹੁਤ ਮੁਬਾਰਕਾਂ। ਹੁਣ ਅਸੀਂ ਡਾਕਟਰ kasiffaruqi ਕਹਿ ਸਕਦੇ ਆ ਤੁਹਾਨੂੰ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਮੁਬਾਰਕਾਂ ਦੇਣ ਵਾਸਤੇ ਮੈਮ। ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ ਕਿ ਕਿਸ ਤਰੀਕੇ ਨਾਲ ਜਿਹੜੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੈਗੀ ਹੈ ਉਹ ਇੱਕ ਅਹਿਮ ਰੋਲ ਪਲੇ ਕਰਦੀ ਹੈ ਸਾਡੀ ਗਰਭ ਧਾਰਨ ਕਰਨ ਦੇ ਲਈ। ਤੇ ਮੈਮ ਫਿਰ ਸਾਨੂੰ ਫੋਨ ਆਏ ਕਿ ਚਲੋ ਮੈਮ ਨੂੰ ਤਾਂ ਤਜਰਬਾ ਹੈ, ਤੁਸੀਂ ਤਾਂ ਪਛਾਣ ਲੈਂਦੇ ਹੋ, ਤੇ ਸਾਨੂੰ ਕਿਵੇਂ ਪਤਾ ਲੱਗੇ? ਇਹ ਸਾਰੇ ਗੱਲਾਂ ਅੱਜ ਅਸੀਂ ਡਿਸਕਸ ਕਰਨ ਵਾਲੇ ਹਾਂ। ਪਰ ਮੇਰੀ ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਹ ਲਾਈਨਿੰਗ ਨੂੰ ਥੋੜ੍ਹਾ ਜਿਹਾ ਬਰੀਫ ਹੋਰ ਕਰੋਗੇ, ਕਿਉਂਕਿ ਪਿਛਲੀ ਵਾਰ ਟਾਈਮਿੰਗ ਘੱਟ ਹੋਣ ਕਰਕੇ ਅਸੀਂ ਘੱਟ ਸਮਾਂ ਲਿਆ ਸੀ। ਇਹ ਲਾਈਨਿੰਗ ਹੈ ਕਿ ਇਹਦਾ ਮਹੱਤਵ ਕੀ ਹੈ ਔਰ ਇਹ ਕਿਉਂ ਤੰਦਰੁਸਤ ਰੱਖਣੀ ਜ਼ਰੂਰੀ ਹੈ ਸਾਡੀਆਂ ਭੈਣਾਂ ਨੂੰ?
ਐਂਡੋਮੈਟ੍ਰੀਓਸਿਸ ਲਾਈਨਿੰਗ ਬੱਚੇਦਾਨੀ ਦੀ ਅੰਦਰਲੀ ਪਰਤ ਹੈ ਸਰ, ਇਸ ਦੇ ਵਿੱਚ ਹੀ ਬੱਚਾ ਠਹਿਰਨਾ ਹੁੰਦਾ ਆ।
ਠੀਕ ਹੈ
ਤੇ ਦੂਸਰੀ ਗੱਲ, ਪ੍ਰੈਗਨੈਂਸੀ ਟਾਈਮ ਤੇ ਵੀ ਇੰਪਲਾਂਟੇਸ਼ਨ ਜਿਹੜਾ ਹੈ, ਉਹ ਐਂਡੋਮੈਟਰੀਓਸਿਸ ਅਗਰ ਚੰਗੀ ਹੋਏਗੀ ਤਾਂ ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਹੋਣਾ ਹੈ, ਤੇ ਨਾਲ ਨਾਲ ਐਂਡੋਮੈਟਰੀਓਸਿਸ ਲਾਈਨਿੰਗ ਅਗਰ ਅੱਛੀ ਹੈ ਤਾਂ ਹੀ ਲੇਡੀਜ਼ ਦੇ, ਫੀਮੇਲ ਦੇ ਪੀਰੀਅਡ ਨਾਰਮਲੀ ਰਿਲੀਜ਼ ਹੁੰਦੇ ਹੈ। ਤੁਹਾਨੂੰ ਪਤਾ ਹੈ, ਮੈਂਸਟ੍ਰੂਏਸ਼ਨ ਸਾਈਕਲ ਪ੍ਰੈਗਨੈਂਸੀ ਵਾਸਤੇ ਇੱਕ ਫੀਮੇਲ ਦੇ ਰੀਪਰੋਡਕਟਿਵ ਆਰਗਨ ਨੂੰ healthy ਰੱਖਣ ਲਈ ਅਹਿਮ ਰੋਲ ਅਦਾ ਕਰਦਾ ਹੈ, ਤੇ ਜੇ ਪ੍ਰੈਗਨੈਂਸੀ ਟਾਈਮ ਤੇ ਸਾਡੇ ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੈ, ਸਾਡੀ ਐਂਡੋਮੈਟਰੀਓਸਿਸ ਲਾਈਨਿੰਗ ਪੂਰੀ ਤਰ੍ਹਾਂ ਡਿਸਟਰਬ ਹੈ, ਤਾਂ ਪ੍ਰੈਗਨੈਂਸੀ ਪੋਸੀਬਲ ਨਹੀਂ ਹੈ ਔਰ ਮੋਰ ਓਵਰ ਪੀਰੀਅਡਸ ਵੀ ਠੀਕ ਨਹੀਂ ਰਹਿਣਗੇ। ਅਗਰ ਪੀਰੀਅਡ ਠੀਕ ਨਹੀਂ ਰਹਿਣਗੇ ਤਾਂ ਪ੍ਰੈਗਨੈਂਸੀ ਨਹੀਂ ਹੋਏਗੀ।
ਜੀ, ਤੁਸੀਂ ਦੇਖੋ, ਮੈਮ ਨੇ ਜਿਹੜਾ ਨੁਸਖਾ ਫਾਰਮੂਲਾ ਵੀ ਇੱਥੇ ਰੱਖਿਆ, ਬਹੁਤ ਸਾਰੇ ਸਟ੍ਰਾਬੇਰੀ ਦੀ ਪਛਾਣ ਹੈ ਸਾਨੂੰ ਤੇ ਐਵਾਕਾਡੋ ਦੀ ਪਛਾਣ ਹੈ। ਇਹ ਮੈਮ ਨੇ ਬਹੁਤ ਜਿਹੜੇ ਦੋ ਔਸ਼ਧੀਆਂ ਹੈਗੀਆਂ ਨੇ, ਜਿਹਨਾਂ ਨੂੰ ਅਸੀਂ ਕਹਿ ਲਈਏ ਕਿ ਇਹਦਾ ਅਸੀਂ ਸ਼ੁਰੂ ਕਰਕੇ ਜਿਹੜੀ ਬਹੁਤ ਸਾਰੀ ਦਿੱਕਤਾਂ ਪਰੇਸ਼ਾਨੀਆਂ ਗਰਭ ਨਾਲ ਸੰਬੰਧਿਤ ਸਾਨੂੰ ਸਾਡੀਆਂ ਭੈਣਾਂ ਨੂੰ ਆ ਰਹੀਆਂ ਨੇ, ਉਹ ਹੱਲ ਕਰਨ ਵਾਲੇ ਨੇ। ਇਹ ਵੀ ਅਸੀਂ ਦੱਸਾਂਗੇ ਕਿਵੇਂ ਇਸਤੇਮਾਲ ਕਰਨਾ, ਸਟ੍ਰਾਬੇਰੀ ਦਾ ਕੀ ਮਹੱਤਵ ਹੈ, ਐਵਾਕਾਡੋ ਦਾ ਅਸੀਂ ਕਿਵੇਂ ਇਸਤੇਮਾਲ 'ਚ ਲੈ ਕੇ ਆਉਣਾ। ਅੱਛਾ ਮੈਮ, ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਹੈ ਐਂਡੋਮੈਟਰੀਓਸਿਸ ਲਾਈਨਿੰਗ, ਜਿਹੜੀ ਇਸ ਵੇਲੇ ਦਿੱਕਤਾਂ ਹੋਰ ਵੀ ਬਹੁਤ ਸਾਰੀਆਂ ਹੁੰਦੀਆਂ ਨੇ, ਪਰ ਸਾਨੂੰ ਕਿਵੇਂ ਪਤਾ ਲੱਗੇ ਮੈਮ ਕਿ ਸਾਡੀ ਜਿਹੜੀ ਲਾਈਨਿੰਗ ਹੈ ਉਹ ਖਰਾਬ ਹੈ?
ਸਰ, ਇਸ ਦੇ ਸਿੰਪਟਮ ਅਗਰ ਐਂਡੋਮੈਟਰੀਓਸਿਸ ਲਾਈਨਿੰਗ ਡਿਸਟਰਬ ਹੈ ਤਾਂ 18 ਸਾਲ ਦੇ ਵਿੱਚ ਵੀ ਆਨੇ ਸ਼ੁਰੂ ਹੋ ਜਾਂਦੇ ਹੈ, ਜਿਵੇਂ ਹੀ ਪੀਰੀਅਡਸ ਆਉਂਦੇ ਹੈਗੇ ਹੈ।
18 ਸਾਲ 'ਚ ਵੀ ਖਰਾਬ ਹੋ ਸਕਦੀ ਹੈ?
ਸਰ ਬਿਲਕੁਲ, ਬੱਚਿਆਂ ਦੀ ਵੀ, ਕਿਉਂਕਿ ਮੈਂਸਟ੍ਰੂਏਸ਼ਨ ਸਾਈਕਲ ਦੀ ਅਸੀਂ ਗੱਲ ਕੀਤੀ, ਅਗਰ ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੈ ਤਾਂ ਉਹਨਾਂ ਦੀ ਐਂਡੋਮੈਟਰੀਓਸਿਸ ਲਾਈਨਿੰਗ ਜਿਹੜੀ ਹੈ ਉਹ ਡਿਸਟਰਬ ਰਹੇਗੀ ਔਰ ਉਸ ਨੂੰ ਐਂਡੋਮੈਟਰੀਓਮਾ ਹੋ ਜਾਏਗਾ। ਇਹ ਅਲੱਗ ਡਿਜ਼ੀਜ਼ ਹੈ ਸਰ, ਐਂਡੋਮੈਟਰੀਓਮਾ ਹੋਣਾ। ਜਿਵੇਂ ਕਿ ਅਸੀਂ ਗੱਲ ਕੀਤੀ ਸੀਗੀ ਕਿ ਜਗ੍ਹਾ ਜਗ੍ਹਾ ਤੇ ਬਲੱਡ ਦੇ ਟਿਸ਼ੂਜ਼ ਬਣ ਜਾਂਦੇ ਹੈਗੇ ਹੈ, ਉਹ ਜ਼ਰੂਰੀ ਨਹੀਂ ਸਰ, ਉਹ ਕਿਤੇ ਵੀ ਬਣ ਸਕਦੇ ਹੈ। ਅਗਰ ਐਂਡੋਮੈਟਰੀਓਮਾ ਹੈ ਤਾਂ ਇਹ ਇਨਰ ਲਾਈਨਿੰਗ ਜਿਹੜੀ ਹੈ, ਇਹ ਸਮਾਲ ਸਮਾਲ ਟਿਸ਼ੂਜ਼ ਇੱਥੇ ਬਣ ਜਾਣਗੇ ਤਾਂ ਵੀ ਪ੍ਰੈਗਨੈਂਸੀ ਕਨਸੀਵ ਨਹੀਂ ਹੋਣੀ। ਇਹ ਓਵਰੀਜ਼ ਤੇ ਬਣ ਜਾਣਗੇ, ਇੱਥੋਂ ਤੱਕ ਕਿ ਇਹ ਦੋਨੋਂ ਸਪੇਸ ਨੂੰ ਲੈਂਦੇ ਆ, ਓਵਰੀਜ਼ ਤੇ ਐਂਡੋਮੈਟਰੀਓਮਾ, ਇਹਨਾਂ ਦੋਨਾਂ ਨੂੰ ਲੈਂਦੇ ਆ, ਇੱਥੇ ਵੀ ਐਡਹੈਸ਼ਨਸ ਬਣ ਜਾਂਦਾ ਹੈਗਾ ਇਸੇ ਦਾ ਹੀ, ਐਂਡੋਮੈਟਰੀਓਸਿਸ ਦਾ, ਜਿਸ ਨੂੰ ਐਂਡੋਮੈਟਰੀਓਮਾ ਵੀ ਬੋਲ ਦਿੰਦੇ ਆ ਤੇ ਚਾਕਲੇਟ ਸਿਸਟ ਵੀ ਬੋਲ ਦਿੰਦੇ ਹੈਗੇ ਆ। ਤੇ ਹੁਣ ਤੁਸੀਂ ਸਵਾਲ ਮੇਨ ਕੀਤਾ ਕਿ ਸਾਨੂੰ ਪਤਾ ਕਿਵੇਂ ਲੱਗੇ। ਸਰ, ਇਸ ਦੇ ਵਿੱਚ ਇਹ ਹੈ ਕਿ ਜਾਂ ਤਾਂ ਉਹਨਾਂ ਨੂੰ ਪੇਨ ਹੋਏਗਾ, ਬੱਚੀ ਨੂੰ ਜਾਂ ਫੀਮੇਲ ਨੂੰ ਪੇਨ ਹੋਏਗਾ, urine
During periods?
During period pain ਰਹਿੰਦਾ ਹੈ ਸਰ। ਸੈਕਸ ਕਰਦਿਆਂ ਵਕਤ ਪੇਨ, ਸਵੀਅਰ ਪੇਨ ਰਹਿੰਦਾ ਹੈ, ਜਿਹੜਾ ਕਿ ਉਹਨਾਂ ਤੋਂ ਬੀਅਰ ਨਹੀਂ ਹੁੰਦਾ ਹੈਗਾ, ਜਾਂ ਉਹਨਾਂ ਦੇ ਡਿਸਚਾਰਜ ਦੀ ਪ੍ਰੋਬਲਮ ਹੁੰਦੀ ਰਹਿੰਦੀ ਹੈ। ਉਹਨਾਂ ਨੂੰ ਹੈਵੀ ਬਲੀਡਿੰਗ ਵੀ ਹੋ ਸਕਦੇ ਹੈਗੇ ਹੈ ਔਰ ਐਬਨੋਰਮਲ ਬਲੀਡਿੰਗ ਵੀ ਹੋ ਸਕਦੀ ਹੈ।
ਜੀ, ਜਿਸ ਨੂੰ ਕਲੌਟਿੰਗ ਕਹਿ ਦਿੰਦੇ ਆ। ਜਿਹੜੀ ਐਂਡੋਮੈਟਰੀਓਸਿਸ ਲਾਈਨਿੰਗ ਡਿਸਟਰਬ ਹੋਣ ਦੀ ਬਲੀਡਿੰਗ ਹੈ, ਉਹ ਕੁਝ ਹਟ ਕੇ ਹੁੰਦੀ ਹੈ ਸਰ। ਇੱਕ ਤਾਂ ਨਾਰਮਲ ਬਲੀਡਿੰਗ ਹੈ, ਫੀਮੇਲ ਨੇ ਨੋਟਿਸ ਕਰਨਾ ਹੈ ਨਾਰਮਲ ਬਲੀਡਿੰਗ ਨਹੀਂ ਹੈ। ਇਹ ਮਹੀਨੇ ਦੇ ਵਿੱਚ ਜਿਵੇਂ 5 ਕੁ ਦਿਨਾਂ ਬਾਅਦ ਫਿਰ ਹਲਕਾ ਹਲਕਾ ਸਪੌਟ ਲੱਗਣ ਲੱਗ ਜਾਂਦਾ ਹੈ, ਉਹ ਵੀ ਸਿੰਬਲ ਦੇ ਰਿਹਾ ਹੈ ਕਿ ਇਹ ਐਂਡੋਮੈਟਰੀਓਸਿਸ ਲਾਈਨਿੰਗ ਡਿਸਟਰਬ ਹੈ। ਔਰ ਅਗਰ ਉਹਨਾਂ ਨੂੰ ਕੋਈ ਡਿਸਚਾਰਜ ਹੈ, ਵਜਾਈਨਲ ਡਿਸਚਾਰਜ ਆ ਰਿਹਾ ਹੈਗਾ, ਸਮੈਲੀ ਡਿਸਚਾਰਜ ਹੈ, ਉਹ ਵੀ ਇੰਡੀਕੇਟ ਕਰਦਾ ਹੈ। ਉਹਨਾਂ ਦਾ weight gain ਹੋ ਰਿਹਾ ਹੈ ਤਾਂ ਵੀ ਇੰਡੀਕੇਸ਼ਨ ਹੈ, ਔਰ ਅਗਰ ਉਹਨਾਂ ਦਾ ਮੂਡ ਸਵਿੰਗ ਰਹਿਣ ਲੱਗ ਗਿਆ ਹੈ ਸਰ, ਤਾਂ ਵੀ, ਮੀਨਸ ਇਹ ਸਾਰੇ ਸਿੰਪਟਮਸ ਤੋਂ ਕਲੀਅਰ ਹੋ ਜਾਏਗਾ।
ਅੱਛਾ ਮੈਮ, ਫਿਰ ਬਹੁਤ ਸਾਰੇ ਦਿੱਕਤਾਂ ਤਾਂ ਇਹ ਹੁੰਦੀਆਂ ਨੇ ਕਿ ਇਹ ਬੜਾ ਸੰਵੇਦਨਸ਼ੀਲ ਮੁੱਦਾ ਰਹਿੰਦਾ ਹੈ, ਮੈਂ ਜਿੱਥੇ ਤੱਕ ਮੈਂ ਜਾਣਦਾ, ਤੇ ਡਾਕਟਰ ਨੇ ਉਹ ਬੈਠੇ ਕਹਿ ਦਿੰਦੇ ਨੇ ਜੀ ਟੈਸਟ ਕਰਾਓ ਵੀ ਤੁਹਾਡਾ ਕਿਤੇ ਐਂਡੋਮੈਟ੍ਰੀਓਸਿਸ ਜਿਹੜੀ ਲਾਈਨਿੰਗ ਹੈਗੀ ਹੈ ਕਿਤੇ ਉਹ ਖਰਾਬ। ਕਿੰਨਾ ਕੁ ਰਿਸਕੀ ਹੈ ਕੁੱਲ ਮਿਲਾ ਕੇ ਇਹ ਟੈਸਟ ਕਰਵਾਉਣਾ? ਮੇਰਾ ਸਵਾਲ ਇਹ ਹੈ ਕਿ ਇੱਕ ਜਿਹੜਾ ਮਰੀਜ਼ ਪਹਿਲਾਂ ਹੀ ਪੀੜਤ ਹੈ ਔਲਾਦ ਨਾ ਹੋਣ ਤੋਂ, ਪੀਰੀਅਡ ਡਿਸਟਰਬ ਹੋਏ ਪਏ ਨੇ, ਮਾਨਸਿਕ ਤੌਰ ਤੇ ਬਿਲਕੁਲ ਟੁੱਟ ਚੁੱਕਾ ਉਹ, ਤੇ ਜਦੋਂ ਡਾਕਟਰ ਉਹਨਾਂ ਨੂੰ ਇਹ ਗੱਲ ਕਹਿ ਦਿੰਦਾ ਵੀ ਤੁਸੀਂ ਤਾਂ ਮਾਂ ਬਣ ਹੀ ਨਹੀਂ ਸਕਦੇ, ਪਹਿਲਾਂ ਤੁਸੀਂ ਚੈੱਕ ਕਰਾਓ, ਇਹ ਚੈੱਕ ਕਰਵਾਉਣਾ ਕਿੰਨਾ ਕੁ ਰਿਸਕੀ ਹੈ? ਸਾਨੂੰ ਇਹ ਵੀ ਸਾਫ਼ ਸਪਸ਼ਟ ਕਰ ਦਿਓ ਜ਼ਰਾ ਇੱਕ ਵਾਰ।
ਸਰ, ਇਹ ਜਦੋਂ ਵੀ ਆਪਾਂ ਹਿਸਟਰੋ ਜਾਂ ਲੈਪਰੋਸਕੋਪੀ ਕਰਾਉਂਦੇ ਹੈਗੇ ਆ ਤਾਂ ਉਸ ਦੇ ਵਿੱਚ ਇਹ ਹੁੰਦਾ ਕਿ ਅੰਦਰੋਂ ਕਲੀਨ ਆਊਟ ਹੋ ਜਾਏਗਾ। ਸਰ, ਕਲੀਨ ਆਊਟ ਤਾਂ ਹੋਣਾ ਹੀ ਆ, ਪਰ ਜੇ ਇਹ ਮੰਨ ਲਓ ਪ੍ਰੋਬਲਮ ਹਜੇ ਸਵੀਅਰ ਨਹੀਂ ਹੋਈ ਹੈਗੀ ਤਾਂ ਬੈਟਰ ਹੈ ਕਿ ਉਹਨਾਂ ਨੂੰ ਹੋਮ ਰੈਮਡੀਜ਼, ਲੈਪਰੋਸਕੋਪੀ ਤੇ ਨੁਕਸਾਨ ਵੀ ਹੈਗੇ ਹੈ ਸਰ, ਫਾਇਦੇ ਤਾਂ ਹੈਗੇ ਹੀ ਹੈਗੇ ਕਿਉਂਕਿ ਕਲੀਅਰ ਆਊਟ ਹੋਣਾ ਹੈ। ਲੈਪਰੋਸਕੋਪੀ ਇਹ ਜਿਹੜੇ ਸਰ ਹੈਗੇ ਟੈਸਟ, ਇਹ ਸਿਰਫ ਇੰਨਾ ਹੈ ਕਿ ਕੈਮਰਾ ਵੈਜ਼ਾਈਨਾ ਦੇ ਅੰਦਰ ਪਾ ਕੇ ਇਹ ਚੈੱਕ ਆਊਟ ਹੋ ਜਾਂਦਾ ਹੈ, ਵਿਜ਼ੂਅਲਾਈਜ਼ ਹੋ ਜਾਂਦਾ ਹੈ ਕਿ ਐਂਡੋਮੈਟਰੀਓਸਿਸ ਕਿੱਥੇ ਹੈ। ਇਹ ਤਾਂ ਸਿਰਫ ਇੰਨਾ ਹੀ ਕੰਮ ਹੈ। ਪਰ ਅਸੀਂ ਕਈ ਵਾਰੀ ਇਹਨੂੰ ਵਿਜ਼ੂਅਲਾਈਜ਼ ਕਰਦਿਆਂ ਕਰਦਿਆਂ ਲਾਈਕ ਸਰਜਰੀ ਤਰ੍ਹਾਂ ਜਾਂ ਇਸ ਨੂੰ ਕੋਈ ਡੀਐਨਸੀ ਹੁੰਦੀ ਹੈ, ਕੋਈ ਆਪਰੇਟ ਹੁੰਦਾ ਹੈ, ਤਾਂ ਇਹ ਐਂਡੋਮੈਟਰੀਓਮਾ ਵੱਧ ਵੀ ਜਾਂਦਾ ਹੈ। ਮੈਂ ਹੀ ਨਹੀਂ ਕਹਿ ਰਹੀ ਸਰ, ਇਹ ਡਾਕਟਰਸ ਵੀ ਕਹਿਣਗੇ ਕਿ ਵਨਸ ਇਸ ਨੂੰ ਆਪਰੇਟ ਕੀਤਾ ਐਂਡੋਮੈਟਰੀਓਸਿਸ ਨੂੰ, it may occur again. ਅਗਰ ਦੁਬਾਰਾ ਹੀ ਹੋਣਾ ਹੈ ਮੰਨ ਲਓ, ਤਾਂ ਫਿਰ ਅਸੀਂ ਆਪਰੇਟ ਕਰਾ ਕਿਉਂ ਰਹੇ ਹਾਂ?
ਠੀਕ ਹੈ ਜੀ। ਅੱਛਾ, ਤੇ ਫਿਰ ਜਿਹੜੀ ਆ ਇਸ ਲਾਈਨਿੰਗ ਨੂੰ ਠੀਕ ਰੱਖਿਆ ਜਾ ਸਕਦਾ ਨਾ ਨੁਸਖਿਆਂ ਫਾਰਮੂਲਿਆਂ ਦੇ ਨਾਲ ਜਿਹੜੇ ਤੁਸੀਂ ਰੱਖੇ ਹੋਏ ਨੇ ਇੱਥੇ?
ਸਰ, ਲਾਈਨਿੰਗ ਦੀ ਗੱਲ ਆਂਦੀ ਹੈਗੀ ਹੈ ਤਾਂ ਇਹ ਹੋਮ ਰੈਮੇਡੀਜ਼ ਦੇ ਨਾਲ ਹੀ ਉਹ ਆਪਣੀ ਐਂਡੋਮੈਟਰੀਓਸਿਸ ਲਾਈਨਿੰਗ ਨੂੰ, ਜਿਸ ਦੀ ਕਿ ਆਪਟੀਮਲ ਜਿਹੜੀ ਮੈਜ਼ਰਮੈਂਟ ਹੈਗੀ ਉਹ 7 to 14 ਹੋਣੀ ਚਾਹੀਦੀ ਹੈਗੀ ਹੈ। ਇਨ ਕੇਸ ਉਹਨਾਂ ਦੀ 7 mm ਤੋਂ ਘੱਟ ਹੈ ਤਾਂ ਜੋ ਅਸੀਂ ਪਿਛਲੀ ਵੀਡੀਓਜ਼ ਦੇ ਵਿੱਚ ਫਾਰਮੈਟਸ ਦੱਸੇ, ਮੈਂ ਸ਼ਾਰਟਲੀ ਫਿਰ ਦੱਸ ਦਿੰਨੀ ਹੈਗੀ ਆ। ਸਰ, ਅਸੀਂ ਅਵੋਕੈਡੋ ਰੱਖੀ ਹੈ, ਸਟ੍ਰਾਬੇਰੀ ਰੱਖੀ ਹੈ, ਬਲੂਬੇਰੀ ਰੱਖੀ ਹੈਗੀ ਹੈ। ਉਹਨਾਂ ਨੇ ਐਪਲ ਲੈ ਲੈਣਾ, ਅਨਾਰ ਲੈ ਲੈਣਾ, ਇਸ ਤੋਂ ਇਲਾਵਾ ਬੀਟਰੂਟ ਲੈ ਲੈਣਾ ਹੈਗਾ, ਧਨੀਆ ਪੁਦੀਨੇ ਦੀ ਚਟਨੀ ਲੈ ਲੈਣੀ ਹੈਗੀ ਹੈ। ਮੀਨਸ ਉਹਨਾਂ ਨੇ ਉਹ ਚੀਜ਼ਾਂ ਲੈਣੀਆਂ ਜਿਸ ਦੇ ਵਿੱਚ ਵਿਟਾਮਿਨ ਸੀ, ਈ, ਫੋਲੇਟ, ਇਸ ਤਰ੍ਹਾਂ ਦੀ ਚੀਜ਼ਾਂ ਜਿਹਦੇ ਨਾਲ ਕਿ ਉਹਨਾਂ ਦੇ ਓਵਰੀਜ਼ ਦਾ ਬਲੱਡ ਸਟਿਮੂਲੇਸ਼ਨ ਫਾਸਟ ਹੋਏ, ਤਾਂ ਉਹਨਾਂ ਦੀ ਜਿਹੜੀ ਐਂਡੋਮੈਟਰੀਓਸਿਸ ਲਾਈਨਿੰਗ ਹੈ ਸਰ, ਉਹ ਖੁਦ ਬ ਖੁਦ ਹੀ 5 ਤੋਂ 7 ਤੇ ਆ ਜਾਣੀ ਹੈਗੀ ਹੈ।
ਜੀ। ਅੱਛਾ ਮੈਮ, ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਤੁਸੀਂ ਅੱਜ ਮੈਨੂੰ ਬੜੀ ਇੰਟਰਸਟਿੰਗ ਗੱਲ ਦੱਸੀ ਹੈ। ਤੁਸੀਂ ਕਿਸੇ ਸਾਡੀ ਭੈਣ ਨੂੰ 40 ਦਿਨ ਵਾਸਤੇ ਇੱਕ ਨੁਸਖਾ ਫਾਰਮੂਲਾ ਦਿੱਤਾ ਸੀ ਕੋਈ ਦਵਾਈ ਨਹੀਂ ਤੁਸੀਂ ਦਿੱਤੀ ਸੀ, ਨਾ ਤੁਸੀਂ ਉਹਨੂੰ ਸੁਭਾਗਿਆ ਦਿੱਤੀ, ਨਾ ਉਹਨੂੰ ਕੋਈ ਤੁਸੀਂ ਆਪਣਾ ਨੁਸਖਾ ਬਣਾਇਆ ਹੋਇਆ ਫਾਰਮੂਲਾ ਵੀ ਨਹੀਂ ਦੱਸਿਆ ਸੀ, ਤੇ ਉਹਨਾਂ ਨੂੰ ਘਰੇਲੂ ਤੁਸੀਂ ਇੱਕ ਨੁਸਖਾ ਦੱਸਿਆ ਸੀ। ਸਾਡੀਆਂ ਭੈਣਾਂ ਨਾਲ ਜਿਹੜੀਆਂ ਇਸ ਵੇਲੇ ਬੇਔਲਾਦ ਦਾ ਅਸੀਂ ਕਹਿ ਲਈਏ ਕਿ ਡੰਕ ਸਹਿ ਰਹੀਆਂ ਨੇ, ਬਾਂਝਪਨ ਨੂੰ ਝੱਲ ਰਹੀਆਂ ਨੇ ਨਾ, ਬਾਂਝਪਨ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਉਹਨਾਂ ਨੂੰ ਆ ਚੁੱਕੀਆਂ ਨੇ, ਉਹਨਾਂ ਵਾਸਤੇ ਘਰੇਲੂ ਨੁਸਖਾ ਟੋਟਕਾ ਜਿਹੜਾ ਸਾਡੀ ਭੈਣ ਨੂੰ ਦਿੱਤਾ ਸੀ 12 ਸਾਲ ਬਾਅਦ ਜਿਨ੍ਹਾਂ ਦੇ ਘਰੇ ਖੁਸ਼ੀਆਂ ਵਾਲੀ ਰਿਪੋਰਟ ਆਈ ਹੈ, ਉਹ ਸਾਡੇ ਨਾਲ ਇੱਕ ਵਾਰ ਜ਼ਰੂਰ ਥੋੜ੍ਹੇ ਜਿਹੇ ਟਾਈਮ 'ਚ ਸਾਂਝਾ ਕਰ ਦਿਓ।
ਸਰ, ਇਹ ਫੋਰਨ ਤੋਂ ਕਾਲ ਸੀ। ਅੱਜ 2025 ਦਾ ਪਹਿਲਾ ਦਿਨ ਹੈਗਾ ਜੀ। ਅੱਜ ਮੈਨੂੰ ਹੁਣ ਤੱਕ ਦੋ ਖਬਰਾਂ ਮਿਲ ਚੁੱਕੀਆਂ ਸਰ। ਇੱਕ ਕਾਲ ਫੋਰਨ ਤੋਂ ਆਈ ਸੀਗੀ, ਉਹਨਾਂ ਦਾ ਪੋਜ਼ਿਟਿਵ ਹੋਇਆ, ਤਾਂ ਮੈਂ ਆਪਣੇ ਦਰਸ਼ਕਾਂ ਨੂੰ ਉਹਨਾਂ ਦੀ ਪ੍ਰੋਬਲਮ ਦੱਸਦੀ ਹਾਂ ਸਰ। ਉਹਨੂੰ 12 ਸਾਲ ਹੋ ਗਈ ਸੀਗੀ ਤੇ ਉਹਨਾਂ ਦੀ ਟਿਊਬ ਬਲੌਕ ਸੀਗੀ, ਨਾਲੇ ਉਹਨਾਂ ਦੇ ਫਾਈਬਰੋਇਡ ਸੀਗਾ, ਤਾਂ ਉਹਨਾਂ ਦਾ ਲੋ AMH ਸੀ। ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ, ਉਹਨਾਂ ਦਾ AMH ਵੀ ਲੋ ਸੀਗਾ, ਤਾਂ ਡਾਕਟਰਸ ਇਹ ਕਹਿ ਰਹੇ ਕਿ ਅਗਰ 0.6 AMH ਤਾਂ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਸਕਦੀ।
ਹਾਂਜੀ,
ਹੁਣ ਉਹਨਾਂ ਨੂੰ 12 ਸਾਲ ਬਾਅਦ ਕਾਹਦੇ ਨਾਲ ਹੋਈ ਹੈ, ਇਹ ਸੁਣ ਲਓ। ਉਹਨਾਂ ਨੂੰ ਮੈਂ ਬੋਇਲਡ ਵੈਜਿਸ ਲਗਾਈਆਂ, ਨਾਲ ਉਹਨਾਂ ਨੂੰ ਫਰੂਟ ਐਡਵਾਈਸ ਕੀਤੇ।
ਠੀਕ ਹੈ, ਠੀਕ ਹੈ,
ਫਰੂਟ ਕੋਈ ਵੀ ਲੈ ਸਕਦੇ ਹੈਗੇ ਆ ਸਰ। ਫਰੈਂਕਲੀ ਸਪੀਕਿੰਗ, ਉਹਨਾਂ ਦਾ ਕਣਕ ਦਾ ਆਟਾ ਬੰਦ ਕਰ ਦਿੱਤਾ ਮੈਂ। ਉਹਨਾਂ ਨੂੰ ਮਲਟੀਗ੍ਰੇਨ ਕੁਝ ਵੀ ਉਹਨਾਂ ਨੂੰ ਕਿਹਾ ਕਿ ਕਿਨੋਆ, ਦਲੀਆ, ਜਿਹਦੇ ਵਿੱਚ ਫਾਈਬਰਸ ਕੰਟੈਂਟ ਜ਼ਿਆਦਾ ਹੋਣ, ਉਹ ਵਾਲਾ ਫਲੋਰ ਯੂਜ਼ ਕਰਨ, ਤੇ ਨਾਲ ਉਹਨਾਂ ਨੇ ਮਿੱਠਾ ਛੱਡ ਦਿੱਤਾ ਸੀਗਾ।
ਠੀਕ ਹੈ, ਠੀਕ ਹੈ,
ਤੇ ਇਹ ਸਭ ਚੀਜ਼ਾਂ ਕਰਦੇ ਹੀ ਤੇ ਨਾਲੋਂ ਨਾਲ ਮੈਂ ਉਹਨਾਂ ਨੂੰ ਇੱਕ ਹੋਰ ਸਰ ਰਾਮਬਾਣ ਟ੍ਰੀਟਮੈਂਟ ਦਿੱਤਾ ਸੀ, ਜੋ ਉਹਨਾਂ ਨੇ ਖਾਲੀ ਪੇਟ ਲੈਣਾ ਸੀਗਾ। ਅਸੀਂ ਅੱਜ ਰੱਖਿਆ ਹੋਇਆ। ਇਹ ਹੈਗੀ ਹੈ ਸਰ ਸ਼ਿਵਲਿੰਗੀ, ਇਹ ਹੈਗੇ ਸ਼ਿਵਲਿੰਗੀ ਦੇ ਬੀਜ, ਇਹ ਹੈਗੇ ਪੁੱਤਰ ਜੀਵੀ।
ਠੀਕ ਹੈ, ਉਹ ਹੈਗਾ ਪੁੱਤਰ ਜੀ, ਠੀਕ ਹੈ ਜੀ,
ਉਹਨਾਂ ਨੇ ਅੱਧਾ ਅੱਧਾ ਇਹਨਾਂ ਨੂੰ ਇਕੁਅਲ ਕੁਆਂਟੀਟੀ 'ਚ ਪਾ ਕੇ ਤਾਂ ਇਹਦਾ ਅੱਧਾ ਅੱਧਾ ਚਮਚ ਸਵੇਰੇ ਖਾਲੀ ਪੇਟ ਉਹ ਲੇਡੀ ਲੈ ਰਹੀ ਸੀਗੀ।
ਠੀਕ ਹੈ, ਠੀਕ ਹੈ,
ਉਧਰੋਂ ਮੈਂ ਹੁਣੇ ਡਿਸਕਸ ਕੀਤਾ ਉਹ ਚੀਜ਼ਾਂ। ਤਾਂ ਸਰ ਉਹਨੂੰ 12 ਸਾਲਾਂ ਬਾਅਦ ਮੈਂ ਉਸ ਨੂੰ ਕਿਹਾ ਵੀ 40 ਦਿਨ ਤੂੰ ਇਸ ਤਰੀਕੇ ਖਾਣਾ ਪੀਣਾ ਆ, ਤੇ ਸਰ 40ਵਾਂ ਦਿਨ ਤਾਂ ਉਸ ਨੂੰ ਆਇਆ ਹੀ ਨਹੀਂ, ਕਿਉਂਕਿ ਉਹਦੇ ਪੀਰੀਅਡ ਆਏ ਨਹੀਂ ਔਰ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ।
ਠੀਕ ਹੈ,
ਤਾਂ ਮੈਂ I am really very happy, I don't have any words to utter. ਮੇਰੇ ਕੋਲ ਸ਼ਬਦ ਹੀ ਨਹੀਂ ਹੈ ਸਰ ਕਿ 12 ਸਾਲਾਂ ਬਾਅਦ ਉਹ ਸਿਰਫ ਘਰੇਲੂ ਨੁਸਖਿਆਂ ਦੇ ਨਾਲ ਹੀ।
ਜੀ ਜੀ
ਤੇ ਦੂਸਰਾ ਸਰ, ਅੱਜ ਹੀ ਮੇਰੇ ਕਲੀਨਿਕ ਤੇ ਮਾਰਨਿੰਗ ਇੱਕ ਪੇਸ਼ੈਂਟ ਸੀਗੇ, ਉਹਨਾਂ ਦਾ ਸਰ 9ਵੇਂ ਮਹੀਨੇ ਉਹਨਾਂ ਦੀ ਮੈਡੀਸਨ ਸਟਾਰਟ ਹੋਈ ਸੀਗੀ।
ਜੀ ਜੀ ਜੀ,
ਉਹਨਾਂ ਨੂੰ ਪ੍ਰੋਬਲਮ ਸੀਗੀ, ਉਹਨਾਂ ਦੇ ਪੀਰੀਅਡ ਸਕਿਪ ਹੋ ਕੇ ਆਉਂਦੇ ਸੀਗੇ ਤੇ ਨਾਲ ਉਹਨਾਂ ਦੇ ਫਾਈਬਰੋਇਡ ਸੀਗੇ।
ਠੀਕ ਹੈ,
ਸਰ ਉਹਨਾਂ ਨੂੰ ਮੈਂ ਕੁਝ ਫਾਈਬਰੋਇਡ ਦੀ ਮੈਡੀਸਨ ਸ਼ੁਰੂ ਕੀਤੀਆਂ ਤੇ ਨਾਲੋਂ ਨਾਲ ਉਹਨਾਂ ਨੂੰ AMH recover ਕਰਨ ਦੀ ਮੈਡੀਸਨ ਸ਼ੁਰੂ ਕੀਤੀ।
ਠੀਕ ਹੈ,
ਤਾਂ ਸਰ ਉਹਨਾਂ ਦੀ 2/9/24 ਨੂੰ ਟ੍ਰੀਟਮੈਂਟ ਸ਼ੁਰੂ ਹੋਇਆ ਤੇ ਅੱਜ ਤੁਸੀਂ ਹਿਸਾਬ ਲਾ ਲਓ 12ਵਾਂ ਮਹੀਨਾ ਹੀ ਗਿਆ, 4 ਮਹੀਨੇ, 4 ਮਹੀਨੇ ਵਿੱਚ ਅੱਜ ਮੇਰੇ ਕੋਲ ਉਹਨਾਂ ਦਾ ਮੈਸੇਜ ਵੀ ਆਇਆ ਕਿ ਮੈਮ ਸਾਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ, ਹੁਣ ਅਸੀਂ ਫਾਈਬਰੋਇਡ ਵਗੈਰਾ ਤਾਂ ਭੁੱਲ ਹੀ ਗਏ ਸਰ।
ਕਿਆ ਬਾਤ ਹੈ, ਕਿਆ ਬਾਤ। ਅੱਛਾ ਮੈਮ, ਫਿਰ ਜਿਹੜਾ ਇਹ ਸਟ੍ਰਾਬੇਰੀ ਕੀ ਕਰੇਗੀ, ਐਵਾਕਾਡੋ ਕੀ ਕਰੇਗਾ, ਇਸ ਤੋਂ ਇਲਾਵਾ ਇਹਦੇ ਉੱਤੇ ਗੱਲ ਕਰਦੇ ਹਾਂ। ਤੁਹਾਡੇ ਕੋਲ ਜਿਹੜੇ ਨੁਸਖੇ ਫਾਰਮੂਲੇ ਨੇ, ਜਿਹੜੇ ਕਹਿ ਰਹੇ ਵੀ ਇਸ ਵੇਲੇ ਬਹੁਤ ਚਰਚਾ ਦਾ ਵਿਸ਼ਾ ਸਾਡੀਆਂ ਭੈਣਾਂ ਦੇ ਵਿੱਚ ਬਣਿਆ ਹੋਇਆ, ਤੁਹਾਡੀਆਂ ਗੋਲੀਆਂ ਛੋਟੇ ਛੋਟੇ ਤੁਸੀਂ ਜਿਹੜੀਆਂ ਬਣਾਈਆਂ ਹੋਈਆਂ, ਨੁਸਖੇ ਬਣਾਏ ਹੋਏ ਨੇ, ਉਹ ਕੀ ਹੈ ਜੀ?
ਸਰ, ਅਸੀਂ ਦੱਸ ਰਹੇ ਹੈਗੇ ਹਾਂ, ਜਿਵੇਂ ਕਿ ਹਰ ਵਾਰ ਦੀ ਤਰ੍ਹਾਂ ਅਸੀਂ ਸੁਭਾਗਿਆ ਮੈਡੀਸਨ ਦੱਸਦੇ ਹਾਂ।
ਇਹ ਕੀ ਕੰਮ ਕਰਦੀ ਹੈ ਜੀ?
ਸਰ, ਸੁਭਾਗਿਆ ਮੈਡੀਸਨ ਦਾ ਤਾਂ ਬਹੁਤ ਹੀ ਵੱਡਾ ਰੋਲ ਹੈ। ਅਗਰ ਲੋ AMH ਹੈ ਤਾਂ ਰਿਕਵਰ ਕਰ ਦੇਣਾ ਹੈ, ਔਰ ਅਗਰ ਜਿਹੜੀ ਅਸੀਂ ਲਾਈਨਿੰਗ ਦੀ ਅੱਜ ਗੱਲ ਕਰ ਰਹੇ ਹਾਂ, ਬੱਚੇਦਾਨੀ ਦੀ ਲਾਈਨਿੰਗ, ਦਿਨਾਂ ਦੇ ਵਿੱਚ ਹੀ ਇਸ ਮੈਡੀਸਨ ਨੇ ਬੱਚੇਦਾਨੀ ਦੀ ਲਾਈਨਿੰਗ ਨੂੰ ਰਿਕਵਰ ਕਰ ਦੇਣਾ। ਸਰ, ਇੱਥੋਂ ਤੱਕ ਕਿ ਸਭ ਤੋਂ ਵੱਡੀ ਗੱਲ ਕਿ ਜਿਹੜੇ ਪੇਸ਼ੈਂਟ IVF ਲੈ ਰਹੇ ਹੈ, ਉਹਨਾਂ ਦਾ ਪਹਿਲਾਂ ਸਕਸੈਸ ਨਹੀਂ ਹੋਇਆ। ਅੱਜ ਮੇਰੇ ਕੋਲ ਇੰਨੇ ਪੇਸ਼ੈਂਟ ਚੱਲ ਰਹੇ ਕਿ ਉਹ IVF treatment ਲੈਂਦਿਆਂ ਲੈਂਦਿਆਂ ਵੀ ਬੱਚੇਦਾਨੀ ਦੀ ਲਾਈਨਿੰਗ ਨੂੰ ਚੰਗਾ ਕਰਨ ਵਾਸਤੇ ਇਹ ਸੁਭਾਗਿਆ ਲੈ ਕੇ ਉਹਨਾਂ ਦਾ IVF ਵੀ ਸਕਸੈਸ ਹੋ ਰਿਹਾ। ਤੇ ਜਿਹੜੀ ਹੁਣ ਤੁਸੀਂ ਗੱਲ ਕੀਤੀ ਕਿ ਛੋਟੀ ਛੋਟੀ ਗੋਲੀਆਂ ਜਿਨ੍ਹਾਂ ਨੂੰ ਤੁਸੀਂ ਦੱਸ ਰਹੇ ਹੋ, ਸਰ, ਇਹ you power ਯੋਗ ਹੈ, ਉਹ ਯੂਟਰਸ ਨੂੰ, ਅਸੀਂ ਬੱਚੇਦਾਨੀ ਦੀ ਗੱਲ ਕਰ ਰਹੇ ਹਾਂ ਨਾ ਸਰ, ਬੱਚੇਦਾਨੀ ਨੂੰ ਹੀ ਤਾਂ ਅਸੀਂ ਸਟਰੋਂਗ ਕਰਨਾ ਹੈ ਪ੍ਰੈਗਨੈਂਸੀ ਕਨਸੀਵ ਕਰਨ ਲਈ, ਤਾਂ you power ਯੋਗ ਹੈ ਸਰ।
ਜੀ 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 ਹਾਂਜੀ, ਠੀਕ ਹੈ, ਠੀਕ ਹੈ।
ਇਹ ਹੁਣ ਮੈਂ ਜ਼ਿਆਦਾ ਹੀ ਕਹਿ ਦਿੰਦੀ ਹਾਂ, 2 ਮਹੀਨੇ ਜਿਵੇਂ ਮੇਰੇ ਰਿਜ਼ਲਟ ਆ ਰਿਹਾ ਤਾਂ ਸਰ ਮਹੀਨਾ ਵੀ ਨਹੀਂ ਲੱਗਦਾ। You power ਰੋਗ ਉਹ ਯੂਜ਼ ਕਰ ਸਕਦੇ ਹੈਗੇ ਆ ਸਰ।
ਜੀ ਜੀ ਜੀ
ਉਸ ਤੋਂ ਬਾਅਦ ਇਹ ਆ ਗਿਆ ਗਰਭਪਾਲ ਯੋਗ ਸਰ। ਉਹ ਗਰਭਪਾਲ ਯੋਗ, ਇਹਨਾਂ ਦੋਨਾਂ ਦਾ ਕੰਬੀਨੇਸ਼ਨ ਸ਼ੁਰੂ ਕਰਦੇ ਹਾਂ ਅਸੀਂ, ਗਰਭਪਾਲ ਯੋਗ ਤੇ you power, ਇਹਨਾਂ ਦੋਨਾਂ ਨੇ ਯੂਟਰਸ ਨੂੰ, ਬੱਚੇਦਾਨੀ ਨੂੰ ਸਟਰੋਂਗ ਕਰ ਦੇਣਾ ਤੇ ਸੁਭਾਗਿਆ ਨੇ ਯੂਟਰਸ ਦੀ ਲਾਈਨਿੰਗ ਨੂੰ ਸਟਰੋਂਗ ਕਰ ਦੇਣਾ। ਸਰ, ਇਹਨਾਂ ਦੋਨਾਂ ਦਾ ਚੋਖਾ ਰਿਜ਼ਲਟ ਆ ਰਿਹਾ ਜੀ।
ਜੀ ਜੀ ਜੀ। ਅੱਛਾ ਮੈਮ, ਤੇ ਫਿਰ ਜਿਹੜਾ ਇਸ ਤਰੀਕੇ ਨਾਲ ਜਿਹੜਾ ਸੋਲਿਊਸ਼ਨ ਦਾ ਹੱਲ, ਮਤਲਬ ਜਿਹੜੀ ਸੋਲਿਊਸ਼ਨ ਸਾਡੇ ਕੋਲ ਆਉਂਦੇ ਨੇ, ਤੁਸੀਂ ਦੱਸੇ ਨੇ, ਤੇ ਫਿਰ ਹੱਲ ਹੈ ਜੀ ਇਹ ਸਾਰੀ ਕੰਡੀਸ਼ਨ ਦਾ ਸੋਲਿਊਸ਼ਨ ਹੈ ਫਿਰ ਇਹ ਚੀਜ਼ਾਂ ਜਿਹੜੀਆਂ ਤੁਸੀਂ ਰੱਖੀਆਂ ਹੋਈਆਂ ਨੇ?
ਓਵਰਆਲ ਸਰ, ਮੈਂ ਨਵੇਂ ਸਾਲ ਦੇ ਵਿੱਚ ਮੇਰੇ ਦਰਸ਼ਕਾਂ ਨੂੰ ਸੁਨੇਹਾ ਦੇਣਾ ਚਾਹਾਂਗੀ ਕਿ ਉਹ ਕੁਛ ਨਾ ਕਰਨ ਸਰ, ਕਿਤੇ ਨਾ ਜਾਣ। ਜੇ ਮੇਰੇ ਦੋ ਪੇਸ਼ੈਂਟ, ਬਾਹਰ ਵਾਲਾ ਜਿਹੜਾ ਪੇਸ਼ੈਂਟ ਸੀ 12 ਸਾਲਾਂ ਬਾਅਦ, ਜਿਹੜਾ ਇੱਥੇ ਪੇਸ਼ੈਂਟ ਅਸੀਂ ਡੀਲ ਕੀਤਾ ਉਹ ਸਰ 7 ਸਾਲਾਂ ਬਾਅਦ ਕਨਸੀਵ ਕਰ ਸਕਦੇ ਹੈ, ਜਦਕਿ ਉਹਨਾਂ ਨੂੰ ਹਰ ਡਾਕਟਰ ਕਹਿ ਰਿਹਾ ਸੀਗਾ ਕਿ IVF, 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 normal conceive ਕਰ ਗਏ। ਮੇਰਾ ਸੁਨੇਹਾ ਹੈ ਵੀ ਉਹ ਮੈਡੀਸਿਨਸ ਲੈਣ ਦੀ ਬਜਾਏ ਆਪਣੀ ਕਿਚਨ ਵਾਲੀ ਫਾਰਮੇਸੀ ਦਾ ਇਸਤੇਮਾਲ ਕਰਨ ਸਰ। 6 ਮਹੀਨੇ ਉਹ ਆਪਣੇ ਡਾਈਟ ਤੇ ਲਾਈਫ ਸਟਾਈਲ ਨੂੰ, ਆਪਣੀ ਕਿਚਨ ਨੂੰ ਇੱਕ ਦਵਾਈ ਖਾਨਾ ਸਮਝ ਕੇ ਯੂਜ਼ ਕਰ ਲੈਣ ਤਾਂ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਹੋ ਜਾਏਗੀ, ਨਾਲੋਂ ਨਾਲ ਉਹਨਾਂ ਦੇ ਪੈਸੇ ਬਚਣਗੇ ਸਰ।
ਕੀ ਬਾਤ, ਕੀ ਬਾਤ, ਕੀ ਬਾਤ, ਕੀ ਬਾਤ ਹੈ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਪਰ ਸਾਨੂੰ ਇਹ ਜ਼ਰੂਰ ਸਮਝਾ ਦਿਓ ਲਾਸਟ ਦੇ ਵਿੱਚ ਇਸ ਦਾ ਇਸਤੇਮਾਲ ਕਿਵੇਂ ਕਰਨਾ ਹੈ, ਸਾਰੇ ਨੁਸਖੇ ਦਾ, ਸਾਰੇ ਫਾਰਮੂਲੇ ਦਾ, ਜਿਸ ਤਰੀਕੇ ਨਾਲ ਤੁਸੀਂ ਸਾਡੀ ਭੈਣ ਨੂੰ ਯੂਜ਼ ਕਰਵਾਏ ਨੇ, ਇਹਦਾ ਫਾਰਮੂਲਾ ਕੀ ਰਹੇਗਾ ਜੀ ਇਹਦਾ?
ਸ਼ਿਵਲਿੰਗੀ ਤੇ ਪੁੱਤਰ ਜੀਵੀ, ਇਹਨਾਂ ਦੋਨਾਂ ਨੂੰ ਇਕੁਅਲ ਕੁਆਂਟੀਟੀ ਦੇ ਵਿੱਚ ਲੈ ਕੇ ਇਸ ਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਇਸ ਦੀਆਂ ਗੋਲੀਆਂ ਵੀ ਬਣਾ ਸਕਦੇ ਹੈਗੇ ਉਹ, ਘਿਓ 'ਚ ਪਾ ਕੇ ਜਾਂ ਗੁੜ ਦੇ ਵਿੱਚ ਪਾ ਕੇ ਇਹਦੀਆਂ ਗੋਲੀਆਂ ਬਣਾ ਕੇ 2 ਗੋਲੀਆਂ ਸਵੇਰੇ ਉਹਨਾਂ ਨੇ 40 ਦਿਨ ਹੀ ਲੈਣੀਆਂ ਸਰ।
ਠੀਕ ਹੈ,
ਤੇ ਜੇ ਅਸੀਂ ਗੱਲ ਕਰੀਏ ਇਹ ਫਰੂਟ ਦੀ ਸਰ, ਸਟ੍ਰਾਬੇਰੀ ਰੱਖੀ ਤੇ ਪਿਛਲੀ ਵਾਰੀ ਅਸੀਂ ਬਲੂਬੇਰੀ ਵੀ ਨਾਲ ਰੱਖੀ ਸੀ, ਬੈਰੀ ਕੋਈ ਵੀ ਲੈ ਲੈਣ।
ਠੀਕ ਹੈ,
ਮੈਡੀਸਨ ਤਰ੍ਹਾਂ ਉਹਨਾਂ ਨੇ ਜਿਵੇਂ ਥੋੜੇ ਦਿਨ ਸਟ੍ਰਾਬੇਰੀ, ਥੋੜੇ ਦਿਨ ਬਲੂਬੇਰੀ ਔਰ ਥੋੜੇ ਦਿਨ ਅਵਾਕੈਡੋ, ਆਲਟਰਨੇਟ ਟਾਈਮ ਤੇ ਤਿੰਨੋਂ ਫਰੂਟਸ ਨੂੰ ਯੂਜ਼ ਕਰਨ ਸਰ, ਉਹਨਾਂ ਦੀ ਪ੍ਰੈਗਨੈਂਸੀ ਕਨਸੈਪਸ਼ਨ ਹੋ ਜਾਣੀ ਹੈ।
ਕੀ ਬਾਤ ਹੈ, ਕੀ ਬਾਤ। ਅੱਛਾ ਮੈਮ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਮਤਲਬ ਢੰਗ ਹੈ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਸਰ, ਆਪਣਾ ਸੈਕਟਰ 64 ਮੋਹਾਲੀ ਫੇਜ਼ 10, ਉਹ ਸਾਨੂੰ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਸਕਦੇ ਆ ਤੇ ਇੱਥੇ ਮਿਲ ਸਕਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਗੱਲਬਾਤ ਹੈਗੀ ਹੈ ਤੁਹਾਡੀ ਕਰਵਾਈ ਹੈ ਅਸੀਂ ਸੀਨੀਅਰ ਨਰਸਿੰਗ ਆਫੀਸਰ ਮੈਡਮ ਹਰਮੀਤ ਜੀ ਨਾਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸ਼ਿਵਲਿੰਗੀ ਤੇ ਪੁੱਤਰ ਜੀਵਿਕ ਨੁਸਖੇ ਦੇ ਜ਼ਰੀਏ, ਐਵੋਕਾਡੋ ਦੇ ਜ਼ਰੀਏ, ਬੈਰੀਜ਼ ਦੇ ਜ਼ਰੀਏ ਆਪਣੀ ਯੂਟਰਸ ਨੂੰ ਧਿਆਨ 'ਚ ਰੱਖ ਸਕਦੇ ਹਾਂ, ਯਾਨੀ ਕਿ ਉਹਨਾਂ ਦਾ ਧਿਆਨ ਰੱਖ ਸਕਦੇ ਹਾਂ। ਔਰ ਨਾਲ ਹੀ ਉਹਨਾਂ ਨੇ ਆਪਣੇ ਨੁਸਖੇ ਫਾਰਮੂਲੇ ਵੀ ਤੁਹਾਨੂੰ ਦਿਖਾਏ ਨੇ ਕਿ ਕਿਵੇਂ ਮਹਿਜ਼ ਕੁਝ ਕੁ ਦਿਨਾਂ ਦੇ ਵਿੱਚ ਹੀ ਬਹੁਤ ਸਾਰੀਆਂ ਖੁਸ਼ਖਬਰੀਆਂ ਜਿਹੜੀਆਂ ਸਾਡੀਆਂ ਭੈਣਾਂ ਨੂੰ ਲਗਾਤਾਰ ਨੇ ਉਹ ਮਿਲ ਰਹੀਆਂ ਨੇ। ਕਿਸੇ ਨੂੰ 12 ਸਾਲ ਤੋਂ ਬਾਂਝਪਨ ਦੀ ਦਿੱਕਤ ਸੀ, ਕਿਸੇ ਨੂੰ 7 ਸਾਲ ਤੋਂ ਕਨਸੀਵ ਨਹੀਂ ਸੀ ਹੋ ਰਿਹਾ, ਤਾਂ ਸਾਰਿਆਂ ਦਾ ਹੱਲ ਉਹਨਾਂ ਨੇ ਰੱਖਿਆ ਕਿ 40 ਕੁ ਦਿਨਾਂ ਦੇ ਵਿੱਚ ਇਹਨਾਂ ਨੁਸਖੇ ਫਾਰਮੂਲੇ 'ਚ ਜ਼ਿਆਦਾਤਰ ਉਹਨਾਂ ਨੂੰ ਮਿਲ ਜਾਂਦਾ ਹੈ। ਤੇ ਜਿਨ੍ਹਾਂ ਨੂੰ ਕ੍ਰੋਨਿਕਲ ਡਿਜ਼ੀਜ਼ ਹੈਗੇ ਨੇ, ਉਹਨਾਂ ਦਾ ਹੱਲ ਵੀ ਹਰਮੀਤ ਕੌਰ ਜੀ ਆਪਣੇ ਇੱਥੇ ਕਲੀਨਿਕ ਦੇ ਵਿੱਚ ਉਹ ਜ਼ਰੂਰ ਕਰਦੇ ਨੇ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਤੁਸੀਂ ਗੱਲਬਾਤ ਜ਼ਰੂਰ ਕਰਨੀ ਹੈ। ਉਹਨਾਂ ਦੀ ਸਲਾਹ ਦੇ ਨਾਲ ਹੀ ਆਪਣਾ ਨੁਸਖਾ ਫਾਰਮੂਲਾ ਤੁਸੀਂ ਇਨਟੇਕ ਕਰਨਾ ਹੈ ਔਰ ਆਪਣੀ ਲਾਈਫ ਦੇ ਵਿੱਚ ਇਹਨੂੰ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਫਾਰਮੂਲਾ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਜਾਂਦਾ ਹੈ। ਧੰਨਵਾਦ।